ਅੱਜ ਮੈਂ ਬਣਾ ਰਹੀ ਹਾਂ ਜੀ ਬਿਲਕੁਲ ਬਾਜ਼ਾਰ ਵਰਗੀ ਬੇਸਨ ਦੀ barfi. ਉਹਦੇ ਲਈ ਮੈਂ ਇੱਥੇ ਇੱਕ ਕੌਲੀ ਲਈ ਆ ਦੇਸੀ ਘਿਓ ਤੇ ਦੋ ਕੌਲੀਆਂ ਲਈਆਂ ਬੇਸਨ ਦੀਆਂ, ਤੇ ਬੇਸਨ ਨੂੰ ਨਾ ਘੱਟ ਸੇਕ ਤੇ ਆਪਾਂ ਘਿਓ ਅਲੱਗ ਹੋਣ ਤੱਕ ਭੁੰਨਣਾ, ਇਹਦਾ ਕੱਚਾਪਨ ਖਤਮ ਕਰਨਾ ਹੈ ਤੇ ਇਹਦੇ ਵਿੱਚ ਹੱਥ ਨਾ ਗਿੱਲਾ ਕਰਕੇ ਛਿੱਟਾ ਮਾਰ ਕੇ ਦੇਖਣਾ, ਛਣ ਛਣ ਦੀ ਆਵਾਜ਼ ਆਉਂਦੀ ਹੈ ਤਾਂ ਤੁਹਾਡਾ ਜਿਹੜਾ ਬੇਸਨ ਆ ਚੰਗੀ ਤਰ੍ਹਾਂ ਤੁਸੀਂ ਭੁੰਨ ਲਿਆ ਹੈ। ਚਾਸ਼ਨੀ ਬਣਾਉਣ ਲਈ ਜੀ ਇੱਥੇ ਮੈਂ ਲਈ ਆ ਇੱਕ ਕੌਲੀ ਚੀਨੀ ਦੀ ਭਰ ਕੇ ਤੇ ਅੱਧੀ ਕੌਲੀ ਪਾਣੀ ਦੀ, ਤੇ ਇਹਨੂੰ ਉਬਾਲ ਕੇ ਆਪਾਂ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਤੇ ਫਲੇਵਰ ਦੇ ਲਈ ਮੈਂ ਵਿੱਚ ਪਾਇਆ ਇਲਾਇਚੀ ਪਾਊਡਰ। ਦੋਨੇ ਚੀਜ਼ਾਂ ਗਰਮ-ਗਰਮ ਮਿਕਸ ਕਰਨੀਆਂ ਹੈ, ਬੇਸਨ ਤੇ ਚਾਸ਼ਨੀ, ਤੇ ਵਿੱਚ ਥੋੜਾ ਜਿਹਾ ਕਲਰ ਪਾਇਆ ਜੀ, ਫੂਡ ਕਲਰ ਤੁਸੀਂ ਪਾ ਵੀ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ। ਤੇ ਉਹਨੂੰ ਠੰਡਾ ਕਰਨਾ ਹੈ ਤੇ ਫਿਰ ਇੱਕ ਥਾਲ ਜਾਂ ਪਲੇਟ ਗਰੀਸ ਕਰਕੇ ਨਾ ਉਹਦੇ ਵਿੱਚ ਆਪਾਂ ਅੱਧਾ ਘੰਟਾ barfi ਨਾ ਠੰਡੀ ਕਰਨ ਤੋਂ ਬਾਅਦ ਫਿਰ ਸੈੱਟ ਕਰਨੀ। ਉੱਪਰ ਦੀ ਮੈਂ ਲਾ ਦਿੱਤੇ ਮਗਜ, ਉਹਨੂੰ ਸੈੱਟ ਕਰਨਾ ਹੈ ਦੋ ਤੋਂ ਤਿੰਨ ਘੰਟੇ ਲਈ ਤੇ ਫਿਰ ਪੀਸਾਂ ਦੇ ਵਿੱਚ ਕੱਟ ਕੇ ਤੁਸੀਂ ਇਹ barfi ਹੈ ਜਿਹੜੀ ਖਾ ਸਕਦੇ ਹੋ। ਬਹੁਤ ਹੀ ਸਵਾਦ ਬਣਦੀ ਹੈ, ਬਿਲਕੁਲ ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ। ਇਹਦੇ ਵਿੱਚ ਨਾ ਹੀ ਕੋਈ ਮਿਲਾਵਟ ਆ। ਬਾਜ਼ਾਰ ਦੀ ਜਿਹੜੀ barfi ਹੈ ਨਾ, ਉਹਦੇ ਵਿੱਚ ਬਹੁਤ ਹੀ ਗੰਦਾ ਘਿਓ ਤੇ ਚੀਨੀ ਦੀ ਵਰਤੋਂ ਕੀਤੀ ਜਾਂਦੀ ਹੈ।